ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ?
ਸਤਿ ਸ੍ਰੀ
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਇੰਦਗੜ੍ਹ ਦੇ ਵਿੱਚ, ਤੇ ਇੰਦਗੜ੍ਹ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਜਿਹਦਾ ਮਿੱਤਰੋ ਕਬੱਡੀ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਨਾਮ ਸੀ ਬਾਈ ਦਾ, ਕਿਉਂਕਿ ਆਲਰਾਊਂਡਰ ਕਬੱਡੀ ਦੇ ਵਿੱਚ ਜੇ ਜਾਣੀਏ ਜਾਂ ਕਬੱਡੀ ਦੀ ਬਿਹਤਰੀਨ ਤੇ ਖਾਸ ਦੇ ਲਈ ਪ੍ਰਸਿੱਧੀ ਦੇ ਲਈ ਜਾਣਿਆ ਜਾਂਦਾ ਇਨਸਾਨ ਮਿੱਤਰੋ ਇੰਦਰ ਇੰਦਗੜ੍ਹ ਵਾਲਾ ਅੱਜ ਮੇਰੇ ਨਾਲ ਮੌਜੂਦ ਆ ਮਿੱਤਰੋ। ਤੇ ਬਾਈ ਦੇ ਕੋਲੇ ਕੱਟੀ ਵੀ ਯਕੀਨ ਕਰਿਆ ਜੇ ਜਿਵੇਂ ਕਬੱਡੀ ਵਰਗੀ ਕੱਟੀ ਆ ਇੰਦਗੜ੍ਹ, ਹਨਾ ਬਾਈ? ਇੰਦਰ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਹਾਂ ਬਾਈ, ਹਾਂ, ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਫਿਰ ਠੀਕ ਠਾਕ ਆ ਭਰਾ ਮੇਰਾ?
ਹਾਂ ਬਾਈ, ਵਧੀਆ ਵਧੀਆ।
ਚੜ੍ਹਦੀ ਕਲਾ ਜੇ ਸਾਰੇ?
ਹਾਂ, ਚੜ੍ਹਦੀ ਕਲਾ ਜੀ ਬਾਈ।
ਚਲੋ ਸ਼ੁਕਰ ਆ। ਅੱਛਾ ਇੰਦਰ ਬਾਈ, ਕੱਟੀ ਵੇਚਣੀ ਇੱਕ ਆਪਾਂ ਹਨਾ, ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਹਾਂ ਬਾਈ, ਇਹ ਬਾਈ 1.5 ਸਾਲ ਦੀ ਹੋ ਗਈ।
1.5 ਸਾਲ ਦੀ ਹੋ ਗਈ। ਠੀਕ ਹੈ ਬਾਈ, ਇਹਦੇ ਕੋਈ ਸੀਮਨ ਰਿਕਾਰਡ ਦੇ ਬਾਰੇ ਪਤਾ ਕਿ ਨਹੀਂ ਇੰਦਰ ਬਾਈ?
ਹਾਂ ਹਾਂ, ਸੀਮਨ ਬਾਈ ਸਰਕਾਰੀ ਸੀਮਨ ਦੀ ਆ ਇਹ।
ਸਰਕਾਰੀ ਸੀਮਨ ਦੀ ਹੈ। ਇੰਦਰ ਬਾਈ ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦੀ ਦਾ?
ਹਾਂ, ਮਾਂ ਦਾ ਬਾਈ 17 ਕਿਲੋ ਦੁੱਧ ਸੀ।
ਇਹਦੀ ਮਾਂ ਦਾ ਹੈ। ਠੀਕ ਹੈ ਬਾਈ, ਆਪਣੇ ਘਰੇ ਹੀ ਸੀਗੀ ਇਹਦੀ ਮਾਂ?
ਹਾਂ ਹਾਂ, ਨਹੀਂ, ਆਪਾਂ ਮਿੱਤਰ ਤੋਂ ਲਈ ਸੀ।
ਮਿੱਤਰ ਤੋਂ ਲਈ। ਠੀਕ ਹੈ ਵੀਰੇ। ਅੱਛਾ ਇੰਦਰ ਬਾਈ, ਪਿਓਰ ਬੂਰੀ ਪੱਕੀ ਕੱਟੀ ਆ ਹਨਾ?
ਹਾਂ ਹਾਂ ਹਾਂ, ਪਿਓਰ ਬਾਈ, ਪਿਓਰ। ਹਾਂ, ਬਹੁਤ ਵਧੀਆ ਸ਼ੌਂਕ ਨਾਲ ਪਾਲਣ ਵਾਲੀ ਚੀਜ਼ ਆ।
ਨਹੀਂ ਠੀਕ ਹੈ ਵੀਰੇ, ਇੱਕ ਓਕੇ ਆ ਜਮਾ। ਹਾਂ, ਮਤਲਬ ਘਰੇ ਇੱਕ ਚੀਜ਼ ਆ ਵੀ ਜੇ ਲੈ ਗਿਆ ਕੋਈ ਯਾਦਗਾਰੀ ਚੀਜ਼ ਆ ਹਨਾ।
ਹਾਂ, ਦਿਲ ਲੱਗਿਆ ਰਹੂਗਾ। ਹਾਂ,
ਵੀ ਕਦੋਂ ਜਦੋਂ ਕਹਿੰਦੇ ਹੁੰਦੇ ਨੇ ਜਦੋਂ ਬੰਦਾ ਡਿਪਰੈਸ਼ਨ 'ਚ ਹੋਵੇ ਉਦੋਂ ਪਸ਼ੂਆਂ ਕੋਲੇ ਆ ਜੇ, ਤੇ ਜਦੋਂ ਬੰਦਾ ਖੁਸ਼ ਹੋਵੇ ਉਦੋਂ ਇਹਨਾਂ ਦੇ ਨਾਲ ਖੇਡਣ ਲੱਗ ਜੇ।
ਪਸ਼ੂਆਂ ਕੋਲੇ ਆ ਜੇ। ਹਾਂ
ਦੋ ਚੀਜ਼ਾਂ ਜ਼ਿੰਦਗੀ 'ਚ ਨੋਟ ਰੱਖੇ ਬਸ।
ਹਾਂ ਹਾਂ ਹਾਂ, ਬਿਲਕੁਲ ਬਾਈ।
ਅੱਛਾ ਇੰਦਰ ਬਾਈ, ਇਹ ਤਾਂ ਹੋ ਗਈ ਕੱਟੀ ਆਪਣੀ ਹਨਾ, ਤੇ ਮੈਨੂੰ ਐ ਦੱਸ ਵੀ ਇਹ ਦੇਣੀ ਕਿੰਨੇ ਦੀ ਆ?
ਹਾਂ ਬਾਈ, ਦੇਣੀ ਬਾਈ ਆਪਾਂ ਮੁੱਲ ਤਾਂ 40,000 ਕਰਦੇ ਆ ਤੇ 38,000 ਦੀ ਦੇ ਦਾਂਗੇ।
38,000 ਦੀ ਦੇ ਦਿਆਂਗੇ। ਜੇ ਕੋਈ ਆ ਕੇ ਕਹੇ ਵੀ ਇੰਦਰ ਤੈਨੂੰ ਜਾਣਦੇ ਆ ਯਾਰ, ਤੇਰੀ ਕਬੱਡੀ ਨੂੰ ਦੇਖਦੇ ਰਹੇ, ਤੈਨੂੰ ਦੇਖਦੇ ਰਹੇ ਆ, ਫਿਰ ਮਾਣ ਤਾਣ ਹੋਰ ਹੋ ਜਾਊਗਾ।
ਹਾਂ ਹਾਂ, ਕੋਈ ਨਹੀਂ, ਕਰ ਦਾਂਗੇ ਮੌਕੇ ਤੇ।
ਹਾਂ, ਕਿਉਂਕਿ ਪੈਸਾ ਵੀ ਇਕੱਲਾ ਨਾਲ ਨਹੀਂ ਜਾਂਦਾ ਹਨਾ, ਪਿਆਰ ਮੁਹੱਬਤ ਵੀ ਜ਼ਰੂਰੀ ਆ ਯਾਰ।
ਹਾਂਜੀ ਹਾਂਜੀ ਹਾਂਜੀ, ਹੈ ਹਾਂ ਹਾਂ।
ਅੱਛਾ ਇੰਦਰ ਬਾਈ, ਤੋਰੀ ਮਾੜੀ ਜੀ ਲੰਮੀ ਤੋਰ ਦੀ।
ਇਹ ਤਾਂ ਬਾਈ ਇੰਨੀ ਸਿਆਣੀ ਆ, ਸੰਗਲੀ ਲਾ ਕੇ ਛੱਡ ਦੇ, ਮੇਰੇ ਮਗਰ ਭੱਜੀ ਫਿਰਦੀ ਏ।
ਹਾਂ ਹਾਂ, ਲੈ ਬਾਈ ਵਾਕਿਆ ਹੀ ਬਾਈ। ਇੰਦਰ ਬਾਈ ਨਾਂ ਨੂੰ ਰੱਖਿਆ ਕੋਈ ਇੰਦਾ ਕਿ ਨਹੀਂ?
ਹੈਂ, ਨਾ ਇਹਦਾ ਰਾਣੀ ਆ ਬਾਈ।
ਰਾਣੀ। ਠੀਕ ਆ।
ਹਾਂ,
ਲੈ ਵੀ ਮਿੱਤਰੋ, ਇੰਦਰ ਬਾਈ ਦੀ ਆ ਗਈ ਰਾਣੀ ਤੇ ਪੜੀ ਆ ਕੱਟੀ ਸੀ।
ਇੱਧਰ ਵੇਖੀ,
ਲੈ ਵੀ ਮਿੱਤਰ ਵੇਖਿਆ ਆ ਪਿਆਰ ਆ ਇਹਦੇ ਵਿੱਚ ਬਾਈ।
ਆਇਆ ਪੁੱਤ ਓਏ।
ਠੀਕ ਆ ਬਾਈ।
ਇਹਨੇ ਮੇਰੇ ਮਗਰ ਮਗਰ ਰਹਿੰਦੀ ਏ ਤਾਂ ਇੰਨੀ।
ਸੀਲ ਬਹੁਤ ਆ ਹਨਾ ਯਾਰ।
ਹਾਂ, ਬਹੁਤ ਜ਼ਿਆਦੀ ਸੀਲ ਆ ਜੀ।
ਜੈਲਾਪਣ ਬੜਾ ਕਮਾਲ ਆ ਯਾਰ।
ਹਾਂ, ਬਹੁਤ ਸ਼ੌਂਕ ਨਾਲ ਪਾਲਣ ਵਾਲੀ ਚੀਜ਼ ਆ ਬਾਈ।
ਰਾਣੀ ਨਾਂ ਇਹਦਾ ਹੈ। ਹਾਂ, ਲੈ ਬਾਈ ਇੱਕ ਝੋਲੀ ਵਿਖਾਈ ਦੀਪ ਸਿੰਘ ਦੀ ਲਈ, ਕੱਟੀ ਸੋਹਣੀ, ਝੋਲੀ ਵੀ ਬੜੀ ਸੋਹਣੀ ਹੈ ਬਾਈ।
ਆ ਜਾ,
ਨਹੀਂ ਠੀਕ ਹੈ ਇੱਧਰ ਬਾਈ।
ਆ ਜਾ ਪੁੱਤ।
ਇਹ ਵੀ ਮੀਂਹ ਦਾ ਆਨੰਦ ਮਾਣਦੀ ਹੈ ਨਾ, ਇੱਕ ਮੌਸਮ ਵੀ ਅੱਜ ਠੰਡਾ ਬਾਈ।
ਹਾਂ ਹਾਂ ਹਾਂ, ਰਾਣੀ ਆਇਆ ਨੂੰ ਆ ਜਾ।
ਹੋਰ ਫਿਰ ਪਤਾ ਕਿਵੇਂ ਲੈ ਵੀ ਮਿੱਤਰੋ, ਅੱਛਾ ਇੰਦਰ, ਇਹ ਤਾਂ ਹੋ ਗਈ ਆਪਣੀ ਕੱਟੀ, ਤੇ ਫਿਰ ਆਪਣੀ ਕਬੱਡੀ ਦਾ ਫਿਰ ਦੌਰ ਓਕੇ ਜਮਾ?
ਹਾਂਜੀ ਬਾਈ। ਹਾਂ ਬਾਈ। ਹਾਂ, ਨਹੀਂ, ਕਬੱਡੀ ਹੁਣ ਬਾਈ ਮੈਂ ਬੱਚਿਆਂ ਨੂੰ ਸਿਖਲਾਈ ਦਿੰਦਾ ਵਾਂ।
ਠੀਕ ਆ।
ਹਾਂ।
ਇਹ ਪਿੰਡ ਦੇ ਵਿੱਚ ਹੀ?
ਹਾਂਜੀ ਹਾਂਜੀ।
ਕਿਆ ਕਿਆ ਬਾਤ ਆ!
ਹਾਂ।
ਕਿੰਨੇ ਚਿਰ ਖੇਡਿਆ ਫਿਰ ਤੂੰ?
ਕਬੱਡੀ ਮੈਂ ਬਾਈ 20 ਸਾਲ ਖੇਡਿਆ।
20 ਸਾਲ ਖੇਡਿਆ।
ਹਾਂ।
ਬਾਹਰ ਵੀ ਜਾ ਆਇਆ ਇੰਦਰ ਬਾਈ, ਹਨਾ?
ਹਾਂ, ਬਾਹਰ ਵੀ ਜਾ ਆਇਆ ਬਾਈ।
ਕਿੰਨੇ ਵਾਰੀ ਜਾ ਆਏ ਬਾਈ?
ਦੋ ਵਾਰੀ ਬਾਈ ਕੈਨੇਡਾ ਗਿਆ।
ਕੈਨੇਡਾ ਖੇਡ ਕੇ ਆਇਆ। ਠੀਕ ਆ ਬਾਈ ਇੰਦਰ ਬਾਈ।
ਹਾਂ ਹਾਂ।
ਸਰ ਬਾਬੇ ਦੀ ਕਿਰਪਾ ਫਿਰ ਤਾਂ ਯਾਰ, ਹਨਾ?
ਪੂਰੀ ਪੂਰੀ ਬਾਈ। ਹੁਣ ਵੀ ਆਪਾਂ ਨੂੰ ਪਸ਼ੂਆਂ ਨਾਲ ਸ਼ੌਂਕ ਆ ਬਾਈ।
ਸੈੱਟ ਆ ਕਾਰੋਬਾਰ? ਹੂੰ
ਇਹੀ ਆਪਣੇ ਆ ਜਿਹੜੇ ਯਾਰ ਦੋਸਤ ਆ, ਆਪਾਂ ਇਹਨਾਂ ਨੂੰ ਹੀ ਬਣਾਇਆ ਹੋਇਆ।
ਹੂੰ ਯਾਰ ਮਾੜਾ ਇਨਸਾਨ ਤਾਂ ਗਦਾਰੀ ਕਰ ਜੂਗਾ ਯਾਰ, ਪਰ ਇਹਨਾਂ ਦੀ ਗਦਾਰੀ ਤਾਂ ਨਹੀਂ ਨਾ, ਹਨਾ?
ਹਾਂ ਹਾਂ ਹਾਂ। 9-10 ਸਾਲ ਹੋ ਗਏ ਜਦੋਂ ਦਾ ਮੈਂ ਇਹਨਾਂ 'ਚ ਵੜਿਆ ਹੋਇਆ ਤੇ ਆਪਣਾ ਮਨ ਲੱਗਿਆ ਹੋਇਆ ਇਹਨਾਂ 'ਚ।
ਹਾਂ। ਇੱਕ ਇੰਦਰ ਬਾਈ ਗੱਲ ਹੋਰ ਆ, ਕਦੇ ਜ਼ਿੰਦਗੀ 'ਚ ਨੋਟ ਕਰਕੇ ਵੇਖੀ, ਜਿਹੜਾ ਇਨਸਾਨ ਕੋਈ ਪ੍ਰਸਿੱਧੀ ਖੱਟੀ ਹੋਊਗੀ ਨਾ, ਮੰਨ ਲਾ ਹੁਣ ਤੂੰ ਹੀ ਲਾ, ਤੇਰੇ ਤੇ ਲਾ ਲੈਨੇ, ਇੱਕ ਵਰਲਡ ਵਾਈਡ ਖੇਡਿਆ ਹੋਇਆ ਪਰਮਾਤਮਾ ਦੀ ਕਿਰਪਾ ਨਾਲ, ਵੀ ਮੰਨ ਲਓ ਇਹ ਇੱਕ ਵਾਰੀ ਇਨਸਾਨ ਬਾਹਰ ਜਾਵੇ, ਉਹਦੀ ਹਵਾ ਬਦਲੀ ਰਹਿੰਦੀ ਹੈ, ਹਨਾ?
ਹਾਂ ਬਾਈ। ਹਾਂ। ਹਾਂਜੀ ਹਾਂਜੀ। ਹਾਂਜੀ। ਬਦਲ ਜਾਂਦੀ ਜੀ, ਬਦਲ ਜਾਂਦੀ।
ਬਦਲ ਜਾਂਦੀ, ਪਿੰਡ ਦੇ ਵਿੱਚ ਤੁਰਨਾ ਰਹਿਣਾ ਬਹਿਣਾ ਹੀ ਬਦਲ ਜਾਂਦਾ ਉਹ।
ਹਾਂਜੀ ਹਾਂਜੀ ਹਾਂਜੀ।
ਇੰਦਰ ਬਾਈ ਧਰਤੀ ਦੇ ਨਾਲ ਜੁੜਿਆ ਰਹਿਣਾ ਵੀ ਜ਼ਰੂਰੀ ਹੈ, ਹਨਾ?
ਬਿਲਕੁਲ ਬਿਲਕੁਲ ਜੀ। ਪਹਿਲਾਂ ਜੀ ਖੇਡ ਤਾਂ ਬਾਅਦ ਚ ਆ, ਪਹਿਲਾਂ ਚੰਗਾ ਇਨਸਾਨ ਬਣਨਾ ਜ਼ਰੂਰੀ ਆ ਹਰੇਕ ਬੰਦੇ ਦੀ।
ਜ਼ਰੂਰੀ ਆ। ਇੰਦਰ ਬਾਈ ਫਿਰ ਕਾਰਨ ਕੀ ਬਣ ਗਿਆ ਛੱਡਣ ਦਾ?
ਕਾਰਨ ਬਈ ਮੇਰੇ ਨਾਲ ਦੇ ਦੋ ਕੁ ਮੁੰਡਿਆਂ ਦੀ ਡੈਥ ਹੋ ਗਈ, ਕੁਝ ਮੁੰਡੇ ਬਾਹਰ ਚਲੇ ਗਏ, ਫਿਰ ਮੈਂ ਇਕੱਲਾ ਰਹਿ ਗਿਆ।
ਹੂੰ ਹੂੰ ਇਕੱਲਾ ਰਹਿ ਗਿਆ।
ਫਿਰ ਮੈਂ ਤਾਂ ਹੀ ਚੱਲਦਿਆਂ ਕੰਮ 'ਚ ਹੀ ਆਪਾਂ ਛੱਡਿਆ ਹੈ।
ਹੁਣ ਵੀ ਇੰਦਰ ਬਾਈ ਮਨ ਤਾਂ ਕਦੇ ਕਦੇ ਝਲਕੀ ਤਾਂ ਉੱਠਦੀ ਹੋਊਗੀ ਮਨ ਦੇ।
ਉੱਠਦੀ ਆ ਕਿਤੇ ਕਿਤੇ, ਬਹੁਤ ਉੱਠਦਾ।
ਹਾਂ।
ਹਾਂ, ਖੇਡਣ ਨੂੰ ਜਾਣ ਨੂੰ ਟੂਰਨਾਮੈਂਟ ਤੇ ਨਹੀਂ ਜਾਈਦਾ, ਕਿਉਂਕਿ ਮਨ ਖਰਾਬ ਹੁੰਦਾ ਵੇਖ ਕੇ, ਕਹੀਦਾ ਵੀ ਮੈਂ ਵੀ ਖੇਡਾਂ।
ਹੂੰ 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 ਜੇ ਇੰਦਰ ਬਾਈ ਮੰਨ ਲਾ ਹੁਣ ਵੀ ਤੂੰ ਜੇ ਤੇਰਾ ਕਿ ਅੰਗ ਉਂਗ ਤੇ ਸੱਟ ਪੇੜ ਕਰ ਬਚਾਅ ਬਾਬੇ ਦੇ।
ਨਹੀਂ ਨਹੀਂ, ਸੱਟ ਫੇਟ ਮੇਰੇ ਕਿਤੇ ਨਹੀਂ, ਐ ਬਾਬੇ ਦੀ ਮਿਹਰ ਆ।
ਠੀਕ ਹੈ ਬਾਈ, ਠੀਕ ਹੈ। ਇੰਦਰ ਬਾਈ ਸੰਨ ਕਿਹੜੇ ਚ ਲੱਗਿਆ ਸੀ ਖੇਡਣ ਤੋਂ?
ਹਾਂ। ਸਨ ਬਾਈ ਮੈਂ ਲੱਗਿਆ ਸੀ 2006 ਤੱਕ, 6 ਚ ਲੱਗਿਆ ਤੇ 20 22 ਤੱਕ ਖੇਡਿਆ।
20 22 ਦੇ। ਇੰਦਰ ਬਾਈ ਕਬੱਡੀ ਦੇ ਨਾਲ ਨਾਲ ਫਿਰ ਉਦੋਂ ਕੀ ਕਰਦਾ ਹੁੰਦਾ ਸੀ ਹੋਰ ਕਿ ਪਸ਼ੂਆਂ ਦਾ ਹੀ?
ਹਾਂ। ਨਹੀਂ, ਉਦੋਂ ਬਾਈ ਐ ਪਸ਼ੂ ਆਪਣੇ ਘਰੇ ਸੀ ਪਹਿਲਾਂ ਤੋਂ ਹੀ।
ਠੀਕ ਹੈ, ਠੀਕ ਹੈ ਬਾਈ, ਪਹਿਲਾਂ ਕਬੱਡੀ ਤੇ ਸੀ ਹੈ।
ਹਾਂ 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 ਹਾਂ
ਠੀਕ ਆ ਬਾਈ, ਠੀਕ ਆ। ਅੱਛਾ ਇੰਦਰ ਬਾਈ ਇੱਕ ਗੱਲ ਹੋਰ ਆ, ਜਿਵੇਂ ਪਿੰਡ ਦੇ ਵਿੱਚ ਤੇਰੇ ਨਾਲ ਹੁਣ ਵਾਲਾ ਮੈਂ ਵੇਖਦਾ ਹੁਣਾ ਤੂੰ ਐਂ ਹੀ ਤੁਰਿਆ ਤੁਰਿਆ ਫਿਰਦਾ ਹਨਾ, ਨਹੀਂ ਤਾਂ ਕਬੱਡੀ ਕਬੱਡੀ ਵਾਲਾ ਜਿਹੜਾ ਬੰਦਾ ਹੁੰਦਾ ਤਾਂ ਲੁੱਕ ਕੇ ਰਹਿੰਦਾ ਹੁੰਦਾ ਯਾਰ, ਕਈ ਇਧਰੋਂ ਨਾ ਫਿਰ ਤੈਨੂੰ ਨਹੀਂ ਫਿਰ ਡਰ ਡਰ ਕਿਸੇ ਦਾ?
ਹਾਂ ਹਾਂ। ਨਹੀਂ ਨਹੀਂ ਬਾਈ, ਆਪਣਾ ਲੋਕਾਂ ਨਾਲ ਪਿਆਰ ਹੀ ਬਾਹਲਾ ਯਾਰ।
ਹੂੰ
ਹਾਂ, ਡਰਨਾ ਆਪਾਂ ਨੂੰ ਕੋਈ ਬਜ਼ੁਰਗ, ਮਾਵਾਂ, ਭੈਣਾਂ ਹੈਂ, ਇੰਨਾ ਪਿਆਰ ਕਰਦੇ ਲੋਕ, ਛੱਡ ਹੀ ਗੱਲ ਦੇ।
ਹਾਂ, ਚਲੋ ਧੰਨਵਾਦ ਉਹਨਾਂ ਦਾ ਹਨਾ। ਇੱਕ ਗੱਲ ਇੰਦਰ ਬਾਈ, ਫਿਰ ਪਰਿਵਾਰ ਦੇ ਵਿੱਚ ਕੌਣ ਕੌਣ ਆਪਣੇ?
ਹਾਂ। ਪਰਿਵਾਰ 'ਚ ਦੋ ਮੇਰੀਆਂ ਸਿਸਟਰ ਆ ਜੀ, ਇੱਕ ਇੰਗਲੈਂਡ ਆ ਭੈਣ, ਤੇ ਤਿੰਨ ਭਾਈ ਸੀ, ਇੱਕ ਭਾਈ ਦੀ ਡੈਥ ਹੋ ਗਈ।
ਠੀਕ ਆ, ਠੀਕ ਆ। ਤਿੰਨ ਭਾਈ ਸੀ, ਹੁਣ ਦੋ ਭਾਈ ਰਹਿ ਗਏ ਫਿਰ।
ਹਾਂ, ਦੋ ਭਾਈ ਰਹਿ ਗਏ।
ਉਹ ਬਾਈ ਨੂੰ ਕੀ ਬਣੀ ਗਾ ਦੂਜੇ ਨੂੰ?
ਉਹ ਬਾਈ ਉੱਧਰ ਗਿਆ ਸੀ ਗੱਡੀ ਲੈ ਕੇ ਹਰਿਦੁਆਰ, ਉੱਧਰ ਅਟੈਕ ਹੀ ਹੋ ਗਿਆ ਜੀ।
ਅੱਛਾ, ਅਟੈਕ ਹੀ ਵੇਖ ਲੈ ਹਨਾ ਯਾਰ ਬਾਈ।
ਹਾਂ ਹਾਂ ਹਾਂ।
ਹੁਣ ਮੇਰਾ ਬਾਈ ਬਣ ਕੇ ਕੋਈ ਭਰਾ ਆ ਗਿਆ, ਕੱਟੀ ਤੋਂ ਨਾ ਮੋੜੀ ਚੰਗਾ, ਹਜ਼ਾਰ ਖੰਡ ਪਿੱਛੇ ਨਾ ਛੱਡ।
ਮੈਂ ਨਾ ਯਾਰ ਜਮੇ ਜਿਹੜਾ ਲੈ ਜਾਊ ਨਾ ਨਗੀਨਾ ਹੀ ਆ ਯਾਰ।
ਹੂੰ ਕੋਕਾ ਪੀਸ ਚੀਜ਼ ਆ ਯਾਰ।
ਹੈਂ। ਕੋਕਾ ਪੀਸ ਆ, ਚੇਤੇ ਕਰੂ ਯਾਰ।
ਸਿਆਣੀ ਬਾਹਲੀ ਆ ਯਾਰ।
ਹਾਂ, ਬਾਹਲੀ ਸਿਆਣੀ ਆ।
ਹਾਂ, ਰਾਣੀ ਇਹਦਾ ਨਾਮ ਆ, ਹੈਂ?
ਹਾਂ, ਰਾਣੀ ਇਹਦਾ ਨਾਮ ਆ।
ਲੈ ਵੀ ਮਿੱਤਰੋ, ਪਿੰਡ ਇੰਦਗੜ੍ਹ ਦੇ ਵਿੱਚ ਇੰਦਰ ਬਾਈ ਦੇ ਕੋਲੇ ਕੱਟੀ ਖੜੀ ਆ ਬੂਰੀ, ਪਿਓਰ ਬੂਰੀ ਰਾਣੀ ਇਹਦਾ ਨਾਮ ਆ। ਸਿਆਣੀ ਹੱਦੋਂ ਵੱਧ ਆ ਕੱਟੀ ਮਿੱਤਰੋ, ਜਾਲਾਪਣ ਕੱਟੀ ਦੇ ਵਿੱਚ, ਅਡਰ ਕੁਆਲਿਟੀ ਕੱਟੀ ਦੇ ਵਿੱਚ, ਬਰੀਕਪਣ ਕੱਟੀ ਦੇ ਵਿੱਚ ਬਹੁਤ ਜ਼ਿਆਦਾ। ਵੀ ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਬਾਈ ਰੁਪਈਆ 1000 2000 ਨਾਲ ਇਹ ਨਹੀਂ ਗੱਲ ਹੈਗੀ ਤੁਹਾਨੂੰ ਮਿਲਣੀ ਨਹੀਂ।
ਇਹ ਤਾਂ ਯਾਰ ਬਾਈ ਆਪਾਂ ਪੁੱਤਾਂ ਵਾਂਗੂ ਪਾਲੀ ਆਪਦੇ, ਤੇ ਅਸੀਂ ਤਾਂ ਹੁਣ ਮੈਂਹ ਲਿਆਉਣੀ ਆ ਦੁੱਧ ਦੱਧ ਵਾਲੀ।
ਦੁੱਧ ਵਾਲੀ, ਠੀਕ ਆ।
ਦੂਜੇ ਪਸ਼ੂ ਹੋ ਗਏ ਡਰਾਈ।
ਠੀਕ ਆ ਬਾਈ, ਠੀਕ ਆ।
ਹੈਂ, ਵੇਚਣ ਨੂੰ ਦਿਲ
ਕਿੰਨੇ ਪਸ਼ੂ ਰੱਖੀ ਬੈਠਾ ਇੰਦਰ ਬਾਈ?
ਪਸ਼ੂ ਹੈਗੇ ਬਾਈ ਪੰਜ ਛੇ ਮੱਝਾਂ।
ਤੇਰੇ ਕੋਲ ਥਾਂ ਦੀ ਕਮੀ ਆ?
ਹਾਂ, ਥਾਂ ਦੀ ਥੋੜੀ, ਥਾਂ ਟਾਈਟ ਹੀ ਆ ਯਾਰ, ਥਾਂ ਕਰਕੇ, ਨਹੀਂ ਤਾਂ ਇਹੋ ਜਿਹੀ ਆਪਾਂ ਦੇਣੀ ਨਹੀਂ, ਕੋਈ ਦਿੰਦਾ ਹੀ ਨਹੀਂ, ਥਾਂ ਕਰਕੇ ਕਹੀਦਾ ਫਿਰ।
ਨਹੀਂ ਬਾਈ, ਠੀਕ ਆ ਇੱਕ। ਤੇ ਇੰਦਰ ਬਾਈ, ਨੰਬਰ ਕਿੰਨਾ ਆ ਗਿਆ ਬਾਈ?
ਨੰਬਰ ਬਾਈ ਮੇਰਾ 98726 64419।
ਜੀ। ਇੱਕ ਵਾਰੀ ਹੋਰ ਆਉਣ ਦਿਓ।
98726 64419।
ਠੀਕ ਹੈ ਬਾਈ, ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਓ ਬਾਈ ਦੇ ਨਾਲ ਗੱਲਬਾਤ। ਔਰ ਇੰਦਰ ਬਾਈ ਦੇ ਘਰੋਂ ਪਿੰਡ ਇੰਦਗੜ੍ਹ ਦੇ ਵਿੱਚੋਂ ਵੀਡੀਓ ਕਵਰ ਕੀਤੀ ਆ। ਕਬੱਡੀ ਇੰਡਸਟਰੀ ਦਾ ਕੋਈ ਇਹੋ ਜਿਹਾ ਇਨਸਾਨ ਨਹੀਂ ਹੋਣਾ ਜਿਹੜਾ ਨਹੀਂ ਜਾਣਦਾ ਹੋਣਾ। ਮੰਨ ਲਾ ਵੀ ਕਹਿਣ ਤੋਂ ਭਾਵ ਦੁੱਲੇ ਖੁਸ਼ੀ ਵਰਗੇ ਪਲੇਅਰਾਂ ਦੇ ਨਾਲ ਖੇਡਿਆ ਹੋਇਆ ਇਨਸਾਨ ਹੈ ਵੀ ਜਿਨ੍ਹਾਂ ਦੀ ਅੱਜ ਚਰਚਾ ਵਾ ਮਿੱਤਰੋ, ਇਹ ਉਹਨਾਂ ਦੀ ਚਰਚਾ ਅੱਜ ਆ, ਇਹਨਾਂ ਭਰਾਵਾਂ ਨੇ ਅੱਜ ਤੋਂ 15 ਸਾਲ ਪਹਿਲਾਂ ਕਰਾ ਲਈ ਸੀ।
ਮੈਂ ਨਾ ਜੀ ਹਾਂਜੀ, ਹਾਂਜੀ, ਹਾਂਜੀ।
ਉਹ ਇੰਦਰ ਬਾਈ, ਇੱਕ ਗੱਲ ਹੋਰ ਵੀ ਆ, ਉਦੋਂ ਇਹਨਾਂ ਕਬੱਡੀ ਦੇ ਵਿੱਚ ਇਨਾਮ ਮਾਣ ਸਨਮਾਨ ਨਹੀਂ ਸੀ ਜਦੋਂ ਤੁਹਾਡਾ ਦੌਰ ਸੀ, ਹੁਣ ਨੂੰ ਤਾਂ ਬਾਈ ਇੰਦਰ ਤੈਨੂੰ
ਹਾਂਜੀ, ਹਾਂਜੀ, ਹਾਂਜੀ। ਉਦੋਂ ਨਾ ਬਾਈ ਪ੍ਰੇਮ ਬਾਹਲਾ ਸੀ। ਜਿਵੇਂ ਅਕੈਡਮੀਆਂ 'ਚ ਵੀ ਅਸੀਂ ਰਹਿੰਦੇ ਸੀ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਸੀ, ਕਿਸੇ ਟੀਮ ਤੋਂ ਪੈਸਾ ਨਹੀਂ ਲੈਂਦੇ ਸੀ, ਨਾ ਹੀ ਅਸੀਂ ਕਿਸੇ ਨੂੰ ਦਿੱਤਾ। ਜ਼ਬਾਨ ਹੀ ਚੱਲਦੀ ਸੀ।
ਜ਼ਬਾਨ। ਇੱਕ ਗੱਲ ਹੋਰ ਵੀ ਸੀ ਇੰਦਰ ਬਾਈ, ਹੁਣ ਤਾਂ ਮੰਨ ਲਾ ਆ ਵੀ ਰਾਤੋਂ ਰਾਤ ਮੈਚ ਬਦਲੇ ਜਾਂਦੇ ਆ, ਫੋਨ ਤੇ ਅਗਲੇ ਨੂੰ ਧਮਕੀਆਂ ਆ ਜਾਂਦੀਆਂ ਬਾਈ ਤੂੰ ਇੱਥੇ ਖੇਡੇਂਗਾ ਤਾਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਹਨਾ? ਪਹਿਲਾਂ ਜਿੱਥੇ ਗੱਲ ਹੋ ਗਈ, ਹੋ ਗਈ, ਭਾਵੇਂ ਉਹਦੀ ਲੱਖ ਦਾ ਘਾਟਾ ਤੇ ਭਾਵੇਂ ਉਹਦੀ 10 ਦਾ ਘਾਟਾ, ਜਿੱਥੇ ਜਾਣਾ ਤੇ ਜਾਣਾ ਹੀ ਜਾਣਾ।
ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ।
ਸਹੀ ਗੱਲ।
ਬਹੁਤ ਜੀ, ਬਹੁਤ। ਜਦੋਂ ਮੈਂ ਤਕੜਾ ਹੁੰਦਾ ਸੀ, ਲਾਲਚ ਵੀ ਬਥੇਰੇ ਆਏ ਵੀ ਤੈਨੂੰ ਇੰਨੇ ਪੈਸੇ ਦੇ ਦਿੰਨੇ, ਸਾਡੇ ਨਾਲ ਖੇਡ। ਨਾ, ਆਪਾਂ ਆਪਦੇ ਦੀਨ ਇਮਾਨ ਤੇ ਪੱਕੇ ਰਹੇ।
ਨਹੀਂ, ਠੀਕ ਆ ਇੰਦਰ ਬਾਈ, ਪਰਮਾਤਮਾ ਨੇ ਲੁਕੋਇਆ ਵੀ ਕੁਝ ਨਹੀਂ।
ਹਾਂਜੀ, ਹਾਂਜੀ।
ਹਨਾ, ਅੱਜ ਸੌਖਾ ਬਾਈ ਤੂੰ, ਹਨਾ?
ਹਾਂਜੀ, ਹਾਂਜੀ।
ਅਰੇ ਬਈ ਇੰਦਰ ਬਾਈ, ਧੰਨਵਾਦ ਤੇਰਾ ਭਰਾਵਾ ਇੰਨੀ ਜਾਣਕਾਰੀ ਦੇਣ ਦੇ ਲਈ, ਸ਼ੁਕਰੀਆ ਤੇਰਾ ਇੰਨਾ ਟਾਈਮ ਕੱਢਣ ਦੇ ਲਈ। ਇਹ ਸੀਗਾ ਸਾਡੇ ਨਾਲ ਮਿੱਤਰੋ ਕਬੱਡੀ ਇੰਡਸਟਰੀ ਦਾ ਮਸ਼ਹੂਰ ਖਿਡਾਰੀ ਬਾਈ ਇੰਦਰ ਇੰਦਗੜ੍ਹ ਵਾਲਾ। ਤੇ ਬਾਈ ਦੇ ਕੋਲੇ ਕੱਟੀ ਵੀ ਮਿੱਤਰੋ ਬੜੀ ਸਿਆਣੀ ਤੇ ਨਾਮ ਆ ਇਹਦਾ ਰਾਣੀ, ਪਹਿਚਾਣ ਲਿਓ। ਆਜੋ ਮਿਲ ਲਿਓ ਹਾਣੋ ਹਾਣੀ। ਧੰਨਵਾਦ।